ਹਾਂਜੀ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।
Brown kudi theweldergirl ਦੀ sister ਦੀ ਅੱਜ ਮੈਰਿਜ ਆ। ਉਹਨਾਂ ਦੀਆਂ ਕੁਝ ਫੋਟੋਜ਼ ਤੇ ਵੀਡੀਓਜ਼ ਸਾਹਮਣੇ ਆ ਰਹੀਆਂ, ਜੋ ਕਿ ਲਗਾਤਾਰ ਤੁਹਾਡੀ ਸਕਰੀਨ ਦੇ ਉੱਤੇ ਚੱਲ ਰਹੀਆਂ ਨੇਗੀਆਂ, ਜਿਸ ਦੇ ਵਿੱਚ ਤਿੰਨੋਂ ਭੈਣਾਂ ਆਪਣਾ ਸ਼ੂਟ ਕਰਵਾ ਰਹੀਆਂ ਨੇਗੀਆਂ। Brown ਕੁੜੀ ਨੂੰ ਚਾਹਣ ਵਾਲੇ ਬਹੁਤ ਟਾਈਮ ਤੋਂ ਉਡੀਕ ਕਰ ਰਹੇ ਸੀਗੇ ਕਿ ਉਹਨਾਂ ਦੀ ਸਿਸਟਰ ਦੇ Husband ਦੀਆਂ ਕੁਝ ਫੋਟੋਜ਼ ਤੇ ਵੀਡੀਓਜ਼ ਉਹ ਆਪਣੇ ਅੱਗੇ ਸ਼ੇਅਰ ਕਰਨ, ਜੋ ਕਿ ਤੁਹਾਡੀ ਸਕਰੀਨ ਦੇ ਉੱਤੇ ਚੱਲ ਰਹੀਆਂ ਨੇਗੀਆਂ।
ਉਹਨਾਂ ਵਿੱਚੋਂ ਕੁਝ
ਵੀਡੀਓਜ਼ ਨਿਕਲ ਕੇ ਬਾਹਰ ਆ ਰਹੀਆਂ ਨੇ, ਜਿਵੇਂ ਕਿ ਤੁਹਾਡੀ ਸਕਰੀਨ ਦੇ ਉੱਤੇ ਚੱਲ ਰਹੀਆਂ ਨੇ, ਜਿਵੇਂ ਲਾਵਾਂ ਦੀਆਂ ਵੀਡੀਓ ਨੇ, ਕੁਝ ਫੋਟੋ ਸ਼ੂਟ ਕਰਵਾ ਰਹੇ ਨੇਗੇ। ਅੱਗੇ ਜੁੜੇ ਰਹੋ ਆਪਣੇ ਚੈਨਲ ਦੇ ਨਾਲ।
Brown kudi theweldergirl ਦੀ ਅਪਡੇਟ ਜਾਣਨ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।